ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਤੇਜ਼ ਕਰਦੇ ਹੋਏ ਅੰਮ੍ਰਿਤਸਰ ਸਿਟੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਪੇਟੀਆਂ ਨੇ, ਕੋਈ ਖਾਣ ਪੀਣ ਵਾਲੀਆਂ ਵਸਤੂਆਂ ਨਹੀਂ, ਬਲਕਿ ਪਾਬੰਦੀਸ਼ੁਦਾ ਦਵਾਈਆਂ ਨੇ। ਕਈ ਤਰ੍ਹਾਂ ਦੇ ਪੇਨ ਕਿਲਰ ਜਿਹੜੇ ਕਿ ਨਸ਼ੇ ਦੇ ਰੂਪ 'ਚ ਨੌਜਵਾਨਾਂ ਨੂੰ ਸੇਵਨ ਵਾਸਤੇ ਦਿੱਤੇ ਜਾਂਦੇ ਸੀ, ਵੇਚੇ ਜਾਂਦੇ ਸੀ, ਮੋਟਾ ਮੁਨਾਫਾ ਵਸੂਲਿਆ ਜਾਂਦਾ ਸੀ, ਪਿੰਡਾਂ ਕਸਬਿਆਂ 'ਚ ਇਹਨਾਂ ਦੀ ਸਪਲਾਈ ਜਾਂਦੀ ਸੀ। ਤਾਂ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਡਰੱਗ ਵਿਭਾਗ ਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਏਡੀ ਵੱਡੀ ਬਰਾਮਦਗੀ ਕੀਤੀ ਹੈ। ਕਰੀਬ 1.5 ਲੱਖ ਦੇ ਕਰੀਬ ਪ੍ਰੈਗੈਬਲਿਨ ਕੈਪਸੂਲ ਤੇ 1.5 ਲੱਖ ਦੇ ਕਰੀਬ ਹੀ ਜਿਹੜਾ ਪੇਨ ਕਿਲਰ ਵੱਖ-ਵੱਖ ਕੰਪਨੀਆਂ ਵੱਲੋਂ ਜਿਹੜੇ ਬਣਾਏ ਗਏ ਸੀ, ਉਹਨਾਂ ਨੂੰ ਇਹ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਤੇ ਇਹ ਥਾਣਾ ਕੋਤਵਾਲੀ 'ਚ ਮਾਮਲਾ ਦਰਜ ਕੀਤਾ ਗਿਆ ਹੈ। ACP ਕੇਂਦਰੀ ਜਸਪਾਲ ਸਿੰਘ ਨੇ ਪ੍ਰੈਸ ਮਿਲਣੀ ਦੌਰਾਨ ਕਈ ਖੁਲਾਸੇ ਕੀਤੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮੈਡੀਕਲ ਸਟੋਰਾਂ ਦੇ ਉੱਤੇ ਵੀ ਡਰੱਗ ਵਿਭਾਗ ਤੇ ਪੁਲਿਸ ਦੇ ਪੈਣੀ ਨਜ਼ਰ ਬਣਾਏ ਰੱਖੇ ਹੋਏ ਆ ਤੇ ਆਉਣ ਵਾਲੇ ਦਿਨਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ 'ਚ ਵੀ ਇਹ ਜਿਹੜੀ ਮੁਹਿੰਮ ਹੈ ਤੇਜ਼ ਹੋਣ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮੈਡੀਕਲ ਨਸ਼ੇ ਤੇ ਪੰਜਾਬ ਸਰਕਾਰ ਦਾ ਇਹ ਵੱਡਾ ਵਾਰ ਹੈ। ਕਰੀਬ 69 ਲੱਖ ਰੁਪਏ ਦੀ ਇਹ ਜਿਹੜੀ ਬਰਾਮਦਗੀ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਕੀਤੀ ਗਈ ਹੈ। R Bharat ਦੀ ਰਿਪੋਰਟ।
ਹਾਂਜੀ ਸਰ।
ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਉਹਨਾਂ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਮਿਤੀ 5/4/25 ਨੂੰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕਟਰਾ ਸ਼ੇਰ ਸਿੰਘ ਮਾਰਕੀਟ ਵਿੱਚ ਗਣੇਸ਼ ਫਾਰਮਾ ਨਾਂ ਦੀ ਦੁਕਾਨ ਦੇ ਉੱਤੇ ਇੰਸਪੈਕਸ਼ਨ ਕੀਤੀ ਗਈ। ਇੰਸਪੈਕਸ਼ਨ ਦੌਰਾਨ ਨਸ਼ੇ ਦੇ ਦੁਰਵਰਤੋਂ ਕੀਤੀਆਂ ਜਾਣ ਵਾਲੀਆਂ ਕੋਈ ਦਵਾਈਆਂ ਮਿਲੀਆਂ। ਉਸ ਉਪਰੰਤ ਮੁਖਬਰੇ ਖਾਸ ਦੀ ਇਤਲਾਹ ਤੇ ਉਹਨਾਂ ਦੇ ਇੱਕ ਗੋਡਾਊਨ ਤੇ ਰੇਡ ਕੀਤੀ ਗਈ, ਜੋ ਕਿ ਬਿਨਾਂ ਲਾਇਸੈਂਸ ਸੀ, ਜਿਸ ਵਿੱਚੋਂ 1,48,800 ਕੈਪਸੂਲ ਬਰਾਮਦ ਕੀਤੇ ਗਏ ਨਸ਼ੇ ਦੇ ਤੌਰ ਤੇ ਜੋ ਦੁਰਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਦੀ ਨਾ ਹੀ ਉਸ ਦੁਕਾਨ ਦੇ ਉੱਤੇ ਕੋਈ ਲਾਇਸੈਂਸ ਸੀ ਤੇ ਨਾਲ ਹੀ 1,51,200 ਗੋਲੀਆਂ ਵੀ ਜ਼ਬਤ ਕੀਤੀਆਂ ਗਈਆਂ। ਇਹਨਾਂ ਦਵਾਈਆਂ ਦਾ ਮਾਲਕ ਅਮਿਤ ਕੁਮਾਰ ਕੋਈ ਵੀ ਰਿਕਾਰਡ ਨਹੀਂ ਦਿਖਾ ਪਾਇਆ। ਇਹਨਾਂ ਦਵਾਈਆਂ ਦੀ ਕੁੱਲ ਕੀਮਤ ਲਗਭਗ 69 ਲੱਖ ਰੁਪਇਆ ਹੈ। ਟੀਮ ਵਿੱਚ ਪੁਲਿਸ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ, ਜਿਸ ਵਿੱਚ ACP ਸਾਹਿਬ ਖੁਦ, ACP central Jaspal Singh ji ਖੁਦ ਆਏ, ਹਾਜ਼ਰ ਹੋਏ ਤੇ ਉਹਨਾਂ ਦੀ ਟੀਮ ਨੇ ਸਾਨੂੰ ਬਹੁਤ ਸਪੋਰਟ ਕੀਤੀ।
ਪੰਜਾਬ ਸਰਕਾਰ ਨੇ ਜੋ ਨਸ਼ਿਆਂ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੋਇਆ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਕਮਿਸ਼ਨਰੇਟ ਪੁਲਿਸ ਅਤੇ ਡਰੱਗ ਡਿਪਾਰਟਮੈਂਟਸ ਨੇ ਸਾਂਝਾ ਆਪਰੇਸ਼ਨ ਕਰਦੇ ਹੋਏ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿੱਥੇ ਸਾਡੇ ਡਰੱਗ ਜਿਹੜੇ ਡਿਪਾਰਟਮੈਂਟ ਦੇ ZLA, ਜ਼ਿਲ੍ਹਾ ਲਾਇਸੈਂਸਿੰਗ ਅਥਾਰਟੀ, ਮਿਸਟਰ ਕੁਲਵਿੰਦਰ ਸਿੰਘ ਜੀ ਤੇ ਸ਼੍ਰੀਮਤੀ ਬਬਲੀਨ ਕੌਰ, ਜਿਹੜੇ ਸਾਡੇ ਡਰੱਗ ਇੰਸਪੈਕਟਰ ਹੈ, ਇਹਨਾਂ ਦੇ ਨਾਲ ਰਲ ਕੇ ਸਾਡੀ ਈ ਡਿਵੀਜ਼ਨ ਦੀ ਪੁਲਿਸ ਜਿਹੜੀ ਹੈ, ਸਾਂਝੇ ਆਪਰੇਸ਼ਨ ਦੇ ਤਹਿਤ ਅਸੀਂ ਇੱਕ ਜਿਹੜੀ ਰਿਕਵਰੀ ਕੀਤੀ ਹੈ, ਅਮਿਤ ਕੁਮਾਰ, ਜੋ ਗਣੇਸ਼ ਫਾਰਮਾ ਕਟਰਾ ਸ਼ੇਰ ਸਿੰਘ ਦੀ ਦੁਕਾਨ ਹੈ, ਉਹਨੇ ਉੱਪਰ ਇੱਕ ਗੋਡਾਊਨ ਬਣਾਇਆ ਸੀਗਾ, ਜਿਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਸੀਗਾ। ਤੇ ਜੋ ਗੋਡਾਊਨ ਦੀ ਜੋ ਸਰਚ ਕੀਤੀ ਗਈ ਤੇ ਉਹਦੇ ਵਿੱਚੋਂ 1,48,800 ਜੋ ਪ੍ਰੈਗਾਬਲਿਨ ਦੀਆਂ ਕੈਪਸੂਲ ਨੇ, ਉਹ ਬਰਾਮਦ ਹੋਏ। ਇਸ ਤੋਂ ਇਲਾਵਾ ਜੋ ਪੇਨ ਕਿਲਰਸ ਅਲੱਗ-ਅਲੱਗ ਜੋ ਪਾਬੰਦੀਸ਼ੁਦਾ ਹੈ, ਉਹ 1,51,200 ਇਹ ਟੈਬਲੇਟਸ ਜਿਹੜੀਆਂ ਉਹ ਬਰਾਮਦ ਹੋਈਆਂ। ਤੇ ਜੋ ਇਹਨਾਂ ਜਿਹੜੀ ਰਿਕਵਰੀ ਹੋਈ ਹੈ, ਇਹਦੀ ਜਿਹੜੀ ਕੀਮਤ ਬਣਦੀ ਹੈ, ਇਹ 69 ਲੱਖ ਰੁਪਈਆ ਬਣਦੀ ਹੈ। ਇਸ ਤਰ੍ਹਾਂ ਇਹ ਬਹੁਤ ਵੱਡੀ ਜਿਹੜੀ ਰਿਕਵਰੀ ਹੈ, ਬਹੁਤ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਡਰੱਗ ਡਿਪਾਰਟਮੈਂਟ ਦਾ ਖਾਸ ਰੋਲ ਰਿਹਾ ਹੈ। ਇਹਨਾਂ ਦੀ ਹੀ ਇਨਫੋਰਮੇਸ਼ਨ ਸੀਗੀ, ਉਹਦੇ ਤਹਿਤ ਕਾਰਵਾਈ ਕਰਦੇ ਹਾਂ ਅਸੀਂ ਜਿਹੜਾ ਇਹ ਰਿਕਵਰੀ ਕੀਤੀ ਹੈ। ਤੇ ਇਹਦੇ ਵਿੱਚ ਜਿਹੜਾ ਅਮਿਤ ਕੁਮਾਰ ਹੈ, ਉਹਨੂੰ ਅਰੈਸਟ ਕਰ ਲਿਆ ਹੈ, ਮੁਕੱਦਮਾ ਦਰਜ ਕਰ ਦਿੱਤਾ ਗਿਆ। 19 ਨੰਬਰ ਮੁਕੱਦਮਾ ਹੈ ਇਹ, ਅੰਡਰ ਸੈਕਸ਼ਨ 188 IPC ਤੇ 13C and read with 62 ਜੋ ਡਰੱਗਸ ਐਂਡ ਕਾਸਮੈਟਿਕ ਐਕਟ ਜਿਹੜਾ ਥਾਣਾ ਕੋਤਵਾਲੀ ਵਿਖੇ ਦਰਜ ਕਰ ਲਿਆ ਹੈ। ਤੇ ਇਹ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ। ਇਹਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕ ਜਿਹੜੇ ਉਹ ਵੀ ਐਸਟੈਬਲਿਸ਼ ਕੀਤੇ ਜਾਣਗੇ ਤੇ ਅੱਗੇ ਹੋਰ ਰਿਕਵਰੀ ਹੋਣ ਦੀ ਵੀ ਸਾਨੂੰ ਆਸ ਹੈ।